ਤੂੜੀ ਵਾਲਾ ਮਕਾਨ ਆ, ਤੂੜੀ ਵਾਲਾ ਉਹਦੇ ਅੰਦਰ ਲੱਗ ਗਈ ਉਹਦੇ। ਹੋਰ ਆਹ ਉੱਧਰ ਦੀ ਬਣਾਉਣ ਵਾਲੀ ਆ ਉਹ ਉੱਧਰ। ਹੋਰ ਉੱਧਰ ਦੀ ਗੇਟ ਕੰਨੀ ਦੀ ਬਣਾਓ ਯਾਰ। ਉੱਥੇ ਲਵਾ ਲਓ ਸਰ ਦੀ ਗੱਡੀ।
ਅ, ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਲਾਭ ਸਿੰਘ ਜੀ, ਲਾਭ ਸਿੰਘ।
ਲਾਭ ਸਿੰਘ।
ਹਾਂਜੀ,
ਸਰਪੰਚ ਸਾਹਿਬ, ਅ, ਤੁਹਾਡੇ ਏਰੀਏ ਦੇ ਵਿੱਚ ਸਾਧੂਪੁਰਾ ਬਸਤੀ ਦੇ ਵਿੱਚ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਕਾਫੀ ਨੁਕਸਾਨ ਹੋਇਆ ਜੀ, ਦੋ ਤਿੰਨ ਘਰਾਂ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ।
ਸਵਾਹ ਹੋ ਗਿਆ।
ਹਾਂਜੀ,
ਤੇ ਅ, ਪਰਿਵਾਰਕ ਮੈਂਬਰਾਂ ਨੇ ਜਾਨ ਕਿਵੇਂ ਬਚਾਈ ਹੈ ਜੀ?
ਜਾਨ ਭੱਜ ਕੇ ਬਚਾਈ ਆ ਜੀ।
ਬੱਚੇ ਕਿੰਨੇ ਸੀ ਉਹਦੇ?
ਨਿੱਕੇ ਬੱਚੇ ਬੁੱਚੇ ਕੱ- ਕੱਢੇ ਨੇ ਇਹਨਾਂ ਨੇ ਆਪ ਹੀ ਪ- ਹਿੰਮਤ ਨਾਲ ਆਪਦੀ ਨਾਲ।
ਤੇ ਸੁਣਨ ਦੇ ਵਿੱਚ ਆਇਆ ਵੀ ਸਾਰਾ ਏਰੀਆ ਜਿਹੜਾ ਗਰੀਬ ਪਰਿਵਾਰ ਹੀ ਵੱਸਦੇ ਨੇ, ਮਿਹਨਤ ਕਰਕੇ ਖਾਣ ਵਾਲੇ ਨੇ,
ਪੂ- ਹਾਂ ਹਾਂ ਜੀ ਹਾਂ, ਪੂਰੀ ਮਿਹਨਤ ਕਰਕੇ ਖਾਂਦੇ ਨੇ। ਤੇ ਬਾਕੀ ਇਹਨਾਂ ਦੀਆਂ ਤੂੜੀ ਦੀਆਂ ਕੋਈ ਟਰਾਲੀਆਂ ਕਿੰਨੀਆਂ ਹੀ ਤੀਆਂ, ਉਹ ਵੀ ਮੱਚ ਗਈਆਂ ਜੀ।
ਤੇ
ਹਾਂ, ਕੱਪੜਾ ਲੀੜਾ ਲ- ਲੀੜਾ ਲੱਤਾ ਜੋ ਵੀ ਸੀ ਸਾਰਾ ਮੱਚ ਗਿਆ ਜੀ ਅੰਦਰ ਹੀ।
ਵਿੱਚ ਹੀ ਮੱਚ ਗਿਆ ਸਾਰਾ ਸਮਾਨ। ਠੀਕ ਹੈ ਜੀ।
ਤੇ ਬੈੱਡ ਬੁੱਡ ਦੀਆਂ ਕੁਰਸੀਆਂ, ਹੋਰ ਨਿੱਕਾ ਮੋਟਾ ਘਰ, ਸਾਰਾ ਕੁਝ ਨੁਕਸਾਨ ਹੋ ਗਿਆ ਜੀ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਜੀ, ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਗਰੀਬ ਪਰਿਵਾਰ ਨੇ ਜੀ, ਬਹੁਤ ਪੁੱਜ ਕੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਨੇ ਆਪਦਾ ਵਿਚਾਰੇ।
ਕੀ ਨਾਮ ਹੈ ਵੀਰ ਜੀ ਆਪਣਾ?
ਸਾਡਾ ਨਾਮ ਬਲਿਹਾਰ ਸਿੰਘ ਹੈ ਜੀ।
ਤੇ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਅੱਗ ਲੱਗੀ ਕਦੋਂ ਹੈ ਇਹ?
ਲੱਗੀ ਅੱਗ ਨੂੰ ਜੀ ਤਿੰਨ ਘੰਟੇ ਹੋ ਗਏ। ਤਿੰਨ ਤਿੰਨ ਜਿਹੜੀ ਗੱਡੀਆਂ ਜੀ ਅੱਗ ਬੁਝਾਉਣ ਵਾਲੀਆਂ ਮਤਲਬ ਖਾਲੀ ਹੋ ਚੁੱਕੇ, ਹਜੇ ਤੱਕ ਅੱਗ ਕੰਟਰੋਲ ਨਹੀਂ ਹੋ ਰਹੀ, ਹਜੇ ਵੀ ਅੱਗ ਚੱਲ ਰਹੀ ਆ।
ਹਾਂਜੀ। ਤੇ ਅ, ਹਲੇ ਵੀ ਅੱਗ ਚੱਲ ਆ, ਪਰ ਕੀ ਤੁਹਾਡੇ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਦੀ ਕੋਈ ਆਪਣੀ ਗੱਡੀ ਹੈ ਜਾਂ ਬਾਹਰੋਂ ਹੀ ਆਉਂਦੀਆਂ ਨੇ?
ਇਹ ਨਾਰ ਫਾਈਬਰ ਕੋਲੇ ਫੈਕਟਰੀ ਹੈ ਜੀ, ਉੱਥੋਂ ਆਈਆਂ ਨੇ ਜੀ।
ਹਾਂਜੀ, ਠੀਕ ਹੈ।
ਹਾਂਜੀ, ਬਾਕੀ ਮੇਰੇ ਕੋਲ ਆਈਆਂ ਨੇ ਬਾਹਰੋਂ ਜੀ।
ਬਾਕੀ ਮਲੇਰਕੋਟਲੇ ਆਈਆਂ ਨੇ ਜੀ।
ਮਲੇਰਕੋਟਲੇ ਤੋਂ।
ਹਾਂਜੀ, ਦਸ ਕਿਲੋਮੀਟਰ,
ਮਲੇਰਕੋਟਲਾ ਇੱਥੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਹੈਗਾ
ਦੂਰ ਪੈਂਦਾ ਜੀ ਸਾਨੂੰ, ਦੂਰ
ਦਸ ਕਿਲੋਮੀਟਰ ਹੈ ਜੀ।
ਤੇ ਦਸ ਮਿੰਟ ਦਾ ਸਮਾਂ ਲੱਗ ਜਾਂਦਾ। ਤੁਹਾਨੂੰ ਨਹੀਂ ਲੱਗਦਾ ਵੀ ਇਸ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਇੱਕ ਆਪਣੀ ਵੀ ਹੋਣੀ ਜ਼ਰੂਰੀ ਹੈ?
ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ ਜੀ, ਚਾਹੀਦੀ ਹੈ ਜੀ।
ਚਾਹੀਦੀ ਆ ਜੀ ਸਾਨੂੰ, ਜਿਵੇਂ ਕੁੱਪ ਕਲਾਂ ਪੈਂਦਾ, ਉੱਥੇ ਫਾਇਰ ਬ੍ਰਿਗੇਡ ਸਾਨੂੰ ਪੱਕੀ ਏਰੀਏ ਨੂੰ ਚਾਹੀਦੀ ਆ।
ਚਾਹੀਦੀ ਹੈ ਜੀ। ਹਾਂਜੀ, ਚਾਹੀਦੀ ਹੈ ਜੀ।
ਹਾਂਜੀ,
ਠੀਕ ਹੈ।
ਹਾਂਜੀ।
ਇਹੀ ਮੰਗ ਕਰਦੇ ਆ ਜੀ, ਜਿਵੇਂ ਫਾਇਰ ਬ੍ਰਿਗੇਡ ਆ ਸਾਨੂੰ ਮਲੇਰਕੋਟਲੇ ਆਉਂਦੀਆਂ ਨੇ, ਦੂਰੋਂ ਆਉਂਦੀਆਂ ਨੇ, ਸਾਨੂੰ ਕੁੱਪ ਫਾਇਰ ਬ੍ਰਿਗੇਡ ਖੜੀ ਹੋਵੇ ਸਾਡੇ ਲਵੇ ਲਾਉਣ ਦੇ ਪਿੰਡਾਂ ਨੂੰ ਉਹਦਾ ਫਾਇਦਾ ਹੋਵੇ।
ਹੂੰ
ਕੋਈ ਅੱਗ ਲੱਗਦੀ ਆ, ਕੋਈ ਹਾਦਸਾ ਹੁੰਦਾ, ਉਹ ਹੋਣ ਤੋਂ ਰੁਕਿਆ ਜਾਵੇ ਪਹਿਲਾਂ।
ਕਿਉਂਕਿ ਹਰ ਸਾਲ ਹੈ ਜਿਹੜੀ ਪੱਕੀ ਫਸਲ ਨੂੰ ਇੱਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗਦੀ ਹੈ ਤੇ ਵਿੱਚ ਸਮਾਂ ਪੈ ਜਾਂਦਾ, ਫਾਇਰ ਬ੍ਰਿਗੇਡ ਦੂਰੋਂ ਆਉਣ ਕਰਕੇ ਨੁਕਸਾਨ ਵੀ ਹੋ ਜਾਂਦਾ ਕਈ ਕਿਸਾਨਾਂ ਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਹਾਂਜੀ ਹਾਂਜੀ, ਹੁਣ ਦੇਖੋ ਜੀ, ਕਦੇ ਫਸਲ ਦਾ ਹੁੰਦਾ, ਹੁਣ ਘਰਾਂ ਦਾ ਹੋਇਆ, ਕਿੰਨਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ ਇਹਨਾਂ ਦਾ।
ਹੂੰ ਤੇ ਗਰੀਬ ਪਰਿਵਾਰ ਹੈ, ਪਿੰਡ ਲੈਵਲ ਤੇ ਵੀ ਕੋਈ ਸਹਾਇਤਾ ਕਰੋਗੇ ਜੀ?
ਜੋ ਹੋਊ ਜੀ ਬਣਦੀ ਕਰਾਂਗੇ ਜੀ। ਹਾਂਜੀ, ਬਾਕੀ ਜੋ ਸਰਕਾਰ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਵੇ, ਇਹਨਾਂ ਨੂੰ ਮਿਲਣਾ ਚਾਹੀਦਾ ਜੀ।
ਠੀਕ ਹੈ, ਠੀਕ ਹੈ। ਕੀ ਨਾਮ ਹੈ ਮਾਤਾ ਜੀ?
ਕਰਮਜੀਤ ਹੈ ਜੀ।
ਤੇ ਅ, ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਘਰਾਂ ਨੂੰ ਅੱਗ ਲੱਗੀ ਹੈ, ਅੱਗ ਲੱਗੀ ਕਿਵੇਂ ਹੈ ਪਹਿਲਾਂ ਤੇ?
ਹਾਂਜੀ, ਇਹ ਖੱਤਿਆਂ ਚੋਂ ਆਈ ਹੈ ਜੀ।
ਖੇਤ ਦੇ ਵਿੱਚੋਂ ਆਈ ਹੈ।
ਹਾਂਜੀ, ਖੇਤ ਚੋਂ ਆਈ ਆ, ਖੇਤ ਚੋਂ ਘਰਾਂ ਚ ਆ ਵੜੀ।
ਘਰਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂ, ਘਰਾਂ 'ਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੂੜੀਆਂ ਮੱਚ ਗਈਆਂ ਸਭ ਦੀਆਂ।
ਤੇ ਅ, ਘਰ ਦਾ ਸਮਾਨ ਵੀ ਕਹਿ ਰਹੇ ਨੇ ਮੱਚ ਗਿਆ।
ਹਾਂਜੀ ਹਾਂਜੀ, ਸਮਾਨ ਵੀ ਮੱਚ ਗਿਆ, ਸਭ ਕੁਝ ਹੀ ਮੱਚ ਗਿਆ ਜੀ, ਜਿਹੜਾ ਕੱਪੜਾ ਲੀੜਾ ਸਭ ਕੁਝ ਹੀ ਮੱਚ ਗਿਆ ਜੀ।
ਕੀ ਕੀ ਮੱਚਿਆ ਜੀ ਸਮਾਨ ਦੇ ਵਿੱਚ? ਠੀਕ ਹੈ।
ਹਾਂਜੀ,
ਤੇ ਅ, ਘਰ ਦੇ ਵਿੱਚ ਬੱਚੇ ਕਿੰਨੇ ਸੀਗੇ?
ਬੱਚੇ ਤਿੰਨ ਚਾਰ ਤੇ ਜੀ।
ਤੇ ਉਹ ਕਿਵੇਂ ਬਚਾਏ ਨੇ?
ਉਹ ਭਾ- ਭੱਜ ਭੱਜ ਕੀ ਬਚਾਏ ਨੇ ਜੀ।
ਉਹ ਭੱਜ ਭੱਜ ਕੇ।
ਠੀਕ ਹੈ।
ਆ ਸਾਨੂੰ ਤਾਂ ਆਪਦੀ ਜਾਨ ਦਾ ਤੀ ਵੀ ਅਸੀਂ ਤਾਂ ਭੱਜ ਭੱਜ ਕੀ ਗਿਆ।
ਤੇ ਪਿੰਡ ਵਾਸੀਆਂ ਨੇ ਅੱਗ ਉੱਤੇ ਕਾਬੂ ਪਾਉਣ ਦੀ ਕਿਵੇਂ ਕੋਸ਼ਿਸ਼ ਕੀਤੀ ਹੈ?
ਕੋਸ਼ਟ ਬਹੁਤ ਕੀਤੀ ਆ, ਹੋਈ ਨਹੀਂ ਪਰ ਬਹੁਤ ਪਾਣੀ ਪੂਣੀ ਪਾਇਆ ਸਾਤੋਂ ਕੋਸ਼ਟ ਜਾਨੂੰ ਲਾਈਟ ਵੀ ਭੱਜ ਗਈ, ਪਾਣੀ ਵੀ ਮੁੱਕ ਗਿਆ।
ਹਾਂਜੀ। ਤੇ ਹੁਣ ਕੀ ਮੰਗ ਕਰਦੇ ਹੋ?
ਹੈ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਨੁਕਸਾਨ ਹੋ ਗਿਆ, ਸਾਨੂੰ ਖਰਚਾ ਮਿਲਣਾ ਚਾਹੀਦਾ।
ਮਾਤਾ, ਕੀ ਨਾਮ ਹੈ ਜੀ?
ਜਗਦੇਵ ਕੌਰ ਆ ਜੀ।
ਤੇ ਅ, ਤੁਹਾਡੇ ਘਰ ਨੂੰ ਅੱਗ ਲੱਗੀ ਹੈ, ਜ਼ਿਆਦਾ ਨੁਕਸਾਨ ਤੁਹਾਡੇ ਘਰ ਦਾ ਹੋਇਆ ਜੀ?
ਹਾਂ ਹਾਂ ਜੀ, ਹਾਂ, ਸਾਡਾ ਹੋਇਆ ਜੀ।
ਕੀ ਕੁਝ ਮੱਚ ਗਿਆ ਜੀ ਤੁਹਾਡਾ?
ਸਾਰਾ ਕੁਝ ਹੀ ਮੱਚ ਗਿਆ ਜੀ, ਬੈੱਡ, ਸਾਰਾ ਸਮਾਨ, ਕੁਝ ਵੀ ਨਹੀਂ ਰਿਹਾ ਜੀ।
ਬੈੱਡ ਵਗੈਰਾ ਸਾਰਾ ਮੱਚ ਗਿਆ ਜੀ?
ਹਾਂ ਜੀ, ਸਾਰਾ ਕੁਝ ਮੱਚ ਗਿਆ ਜੀ।
ਤੇ ਅ, ਘਰ ਦੇ ਵਿੱਚ ਕਿੰਨੇ ਜੀ ਸੀਗੇ ਤੁਸੀਂ ਉਸ ਵੇਲੇ ਜਦੋਂ ਅੱਗ ਲੱਗੀ?
ਘਰ 'ਚ ਅਸੀਂ ਚਾਰ ਜੀ ਬੈਠੇ ਤੇ ਜੀ, ਬੱਚੇ ਤੀ, ਬਾਕੀ ਮਾਏ ਸੀਗੀ। ਭੱਜ ਕੇ ਨਿਕਲੀ ਮੈਂ, ਬੱਚਿਆਂ ਨੂੰ ਭਜਾ ਤਾ ਜੀ।
ਹੂੰ।
ਮੈਂ ਤੁਸੀਂ ਭੱਜੋ, ਆਪਦੀ ਜਾਨ ਬਚਾ ਕੇ ਮੈਂ ਆਉਣੀ ਆ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਅੱਗ ਬਹੁਤ ਮੱਚਦੀ ਆ ਜੀ, ਤੂੜੀ ਨੂੰ ਅੱਗ ਲੱਗਿਆ, ਲਾਟਾਂ ਨਿਕਲਦੀਆਂ ਨੇ, ਬੁਰਾ ਹਾਲ ਹੋਇਆ ਪਿਆ। ਤਿੰਨ ਘੰਟੇ ਹੋ ਗਏ ਜੇ ਮਸ਼ੀਨ ਤੋਂ ਵੀ ਨਹੀਂ ਬੁਝਾਈ ਗਈ।
ਹੂੰ।
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ?
ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਅਸੀਂ ਗਰੀਬ ਬੰਦੇ ਆ, ਦਿਹਾੜੀ ਵਾਲੇ ਬੰਦੇ ਆ।
ਤੇ ਅ, ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜਿਹੜੀ ਤੂੜੀ ਦੀਆਂ ਟਰਾਲੀਆਂ ਸਟਾਈਆਂ ਸੀ, ਉਹ ਵੀ ਉਧਾਰ ਪੈਸੇ ਫੜ ਕੇ।
ਹਾਂ ਜੀ, ਉਧਾਰ ਚ ਫੜਿਆ ਵੀ ਨਹੀਂ ਹਜੇ ਤਾਂ, ਕਿਸੇ ਦੇ ਮੋੜੇ ਵੀ ਨਹੀਂ ਜੀ ਅਸੀਂ।
ਠੀਕ ਹੈ।
ਵਿੱਚ ਮੋੜ ਤੇ ਵਿੱਚ ਰਹਿੰਦੇ ਨੇ ਹਜੇ।
ਇਲਾਕੇ ਦੇ ਐਮਐਲਏ ਨੂੰ ਕੀ ਬੇਨਤੀ ਕਰਨੀ ਚਾਹੋਗੇ ਤੁਸੀਂ?
ਇਹੀ ਬੇਨਤੀ ਆ ਜੀ ਸਾਡੀ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਜਿੰਨਾ ਨੁਕਸਾਨ ਹੋ ਗਿਆ ਸਾਡਾ।